ਹਾਂਜੀ ਦੋਸਤੋ, ਨਮਸਕਾਰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Muktsar dairy farm ਤੇ। ਜਿਹੜੇ ਵੀਰ ਆਪਣੇ ਅੱਜ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਲੱਗੀ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲੈਣ, ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਪਸ਼ੂ ਮੰਡੀ ਡੱਬਵਾਲਾ ਤੋਂ। ਦੋਸਤੋ, ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਆ ਜੇ। ਹਾਂਜੀ ਦੋਸਤੋ, ਤੁਹਾਨੂੰ ਇਹ ਕੁਆਲਿਟੀ ਦੀ ਝੋਟੀ ਦਿਖਾਉਣੇ ਆ। ਪਿੱਠ ਪੁੜੇ ਦੀ ਕੁਆਲਿਟੀ ਕਰ ਲਓ ਚੈੱਕ ਤੇ ਅੱਡਰ ਦਾ ਸਾਈਜ਼ ਬਹੁਤ ਵਧੀਆ ਦੋਸਤੋ। ਬਾਕੀ ਸਾਰੀ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਕੀ ਦੁੱਧ ਦਾ ਰਿਕਾਰਡ ਤੇ ਕੀ ਮੁੱਲ ਕਰਦੇ ਆ। ਥਣਾਂ ਥੁਣਾ ਦਾ ਗੈਪ ਤੁਹਾਨੂੰ ਕਰਾਉਣੇ ਆ ਚੈੱਕ ਦੋਸਤੋ। ਬੰਨ੍ਹ ਲਾ ਵੀਰ। ਕਰਦੇ ਆ ਵੀਰ ਨਾਲ ਆਪਾਂ ਗੱਲਬਾਤ।
ਤੋਰ ਦੇ ਝੋਟੀ, ਹੋਰ ਤੋਰ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਜੀ?
ਅਜੇਪਾਲ ਜੀ।
ਅਜੇਪਾਲ, ਪਿੰਡ ਕਿਹੜਾ ਜੀ?
ਪਿੰਡ ਦੇਸੂ ਮਲਕਾਣਾ।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਆ?
ਹਾਂਜੀ।
ਨੰਬਰ ਬੋਲ ਦਿਓ ਜੀ ਆਪਣਾ।
9991704765।
ਠੀਕ ਆ, ਕਿੰਨੇ ਪਸ਼ੂ ਹੁੰਦੇ ਆਪਣੇ ਘਰੇ ਜੀ?
ਆਪਣੇ 10-12 ਪਸ਼ੂ ਹੁੰਦੇ ਜੀ।
ਠੀਕ ਆ, ਕੱਲੀਆਂ ਮੱਝਾਂ ਦਾ ਹੀ ਕੰਮ ਕਰਦੇ ਨਾਲ ਦੋਵਾਂ ਦਾ ਹੀ ਕੰਮ ਆ ਜੀ।
ਗਾਈਆਂ ਜੋ ਕੁਛ।
ਠੀਕ ਆ, ਅੱਜ ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਜੀ?
ਪੰਜ।
ਪੰਜ। ਕਿੰਨੇ ਸੇਲ ਹੋ ਗਏ ਜੀ?
ਦੋ।
ਦੋ ਸੇਲ ਹੋਏ ਆ। ਤੇ ਜਿਹੜੀ ਆਪਾਂ ਝੋਟੀ ਤੋਰ ਕੇ ਵਿਖਾਈ, ਸੂਈ ਹੋਈ ਆ ਜੀ?
ਹਾਂ, ਸੂਈ ਹੋਈ ਹੈ, 5 ਦਿਨਾਂ ਚ।
ਠੀਕ ਆ, ਸੂਈ ਨੂੰ ਕਿੰਨੇ ਦਿਨ ਹੋ ਗਏ ਆ?
5 ਦਿਨ ਹੋ ਗਏ।
5 ਦਿਨ। ਬੱਚਾ ਮਗਰ ਕੀ ਆ?
ਕੱਟੀ।
ਮਗਰ ਕੱਟੀ ਆ। ਸੂਆ ਕਿਹੜਾ ਜੀ?
ਸੂਆ ਦੂਜਾ ਜੀ।
ਦੂਜਾ ਸੂਆ। ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਜੀ 1.5 ਲੱਖ।
1.5 ਲੱਖ। ਛੱਡਾਂ ਕਿੱਥੋਂ ਤੱਕ?
1.20 ਤੱਕ ਛੱਡ ਦਾਂਗੇ।
1.20 ਤੱਕ। ਬਾਕੀ ਹੋਰ ਹੋ ਜੂ ਮੌਕੇ ਤੇ?
ਨਹੀਂ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਥੱਲੇ ਹੋਣਾ?
ਦੁੱਧ ਜੀ 15 ਪਲੱਸ ਹੈ।
15 ਪਲੱਸ ਆ ਜੀ। ਠੀਕ ਆ। ਦੋਸਤੋ, ਬਾਈ ਨੇ ਆਪਾਂ ਨੂੰ ਇਹ ਝੋਟੀ ਬਾਰੇ ਸਾਰੀ ਜਾਣਕਾਰੀ ਬੋਲ ਕੇ ਦੱਸ ਦਿੱਤੀ ਆ ਤੇ ਜਿਹੜੇ ਵੀਰ ਨੂੰ ਇਹ ਝੋਟੀ ਪਸੰਦ ਆਵੇ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ। ਗੋਲ ਰਿੰਗ ਸਿੰਗ ਆ ਦੋਸਤੋ, ਪਿੱਠ ਪੁੜੇ ਦੀ ਕੁਆਲਿਟੀ ਫੇਰ ਇੱਕ ਵਾਰ ਕਰ ਲਓ ਚੈੱਕ। 15 ਪਲੱਸ ਦੁੱਧ ਬਿਲਕੁਲ ਤਿਆਰ ਆ ਦੋਸਤੋ। ਹਾਂਜੀ ਦੋਸਤੋ, ਵੀਰ ਦੀ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਤੇ ਮਾਰ ਲਓ ਨਿਗਾਹ, ਬਹੁਤ ਵਧੀਆ ਕੱਦ ਕਾਠ ਤੇ ਅੱਡਰ ਤੇ ਵੀ ਨਿਗਾਹ ਮਾਰ ਲਓ। ਥਣਾਂ ਥੁਣਾ ਦਾ ਗੈਪ ਬਹੁਤ ਵਧੀਆ ਦੋਸਤੋ। ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਸਿੰਗਾਂ ਸੁੰਗਾਂ ਦੀ ਕੁਆਲਿਟੀ ਤੁਹਾਨੂੰ ਕਰਾਉਣੇ ਚੈੱਕ ਦੋਸਤੋ, ਬਹੁਤ ਵਧੀਆ ਫੇਸ ਕੁਆਲਿਟੀ ਵੀ। ਬਾਕੀ ਆਪਾਂ ਬਾਈ ਨਾਲ ਕਰਕੇ ਗੱਲਬਾਤ ਲੈਨੇ ਆ ਜਾਣਕਾਰੀ ਮੁੱਲ ਬਾਰੇ ਤੇ ਦੁੱਧ ਬਾਰੇ।
ਇਹ ਜਿਹੜੀ ਦੂਜੇ ਨੰਬਰ ਤੇ ਝੋਟੀ ਤੋਰੀ ਆ, ਇਹ ਵੀ ਸੂਈ ਹੋਈ ਆ?
ਹਾਂਜੀ, ਇਹ ਵੀ ਸੂਈ ਹੋਈ ਹੈ।
ਕਿਹੜਾ ਸੂਆ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ 3-4 ਦਿਨ ਹੋ ਗਏ।
3-4 ਦਿਨ। ਕਿੰਨਾ ਬੌਲਾ ਤਿਆਰ ਆ ਜੀ?
ਇਹ ਥੱਲੇ 13 ਲੀਟਰ ਤਿਆਰ ਹੈ।
13 ਲੀਟਰ ਤਿਆਰ ਆ?
ਹਾਂਜੀ।
ਠੀਕ ਆ। ਇਹਦਾ ਕੀ ਮੁੱਲ ਰੱਖਿਆ ਜੀ ਆਪਾਂ?
ਇਹਦਾ ਮੁੱਲ 1.30।
1.30। ਛੱਡਣੀ ਕਿੱਥੋਂ ਤੱਕ ਇਹ ਵੀ?
ਇਹ 20 ਤੱਕ ਛੱਡ।
20 ਤੱਕ। ਠੀਕ ਆ। ਨੰਬਰ ਬੋਲ ਦੇ ਆਪਣਾ।
9991704765।
ਠੀਕ ਆ। ਘਰੋਂ ਵੀ ਦੇ ਸਕਦਾ ਚਵਾ ਕੇ ਦੋਵਾਂ ਟਾਈਮ ਦੁੱਧ?
ਹਾਂਜੀ, ਚਵਾ ਕੇ ਦਵਾਂਗੇ ਜੀ।
ਠੀਕ ਆ। ਅਗਾਂਹ ਦੋਸਤੋ, ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣੇ ਆ ਬਾਈਆਂ ਦੀ। ਇਹ ਵੀ ਦੋਸਤੋ ਸੂਈ ਹੋਈ ਆ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ ਲਾਸਟ ਤੇ। ਪਿੱਠ ਪੁੜੇ ਦੀ ਕੁਆਲਿਟੀ ਕਰ ਲਓ ਚੈੱਕ ਦੋਸਤੋ, ਪਤਲੇ ਪਿੰਡੇ ਦੀ ਆ ਤੇ ਅੱਡਰ ਉੱਡਰ ਦਾ ਸਾਈਜ਼ ਵੀ ਬਹੁਤ ਵਧੀਆ। ਮੋੜ ਲਾ ਵੀਰ। ਫੇਸ ਕੁਆਲਿਟੀ ਤੇ ਸਿੰਗਾਂ ਦੀ ਕੁਆਲਿਟੀ ਕਰ ਲਓ ਚੈੱਕ, ਵਧੀਆ ਗੋਲ ਰਿੰਗ ਸਿੰਗ ਆ ਦੋਸਤੋ। ਜਿਹੜੀ ਵੀਰ ਤੀਜੇ ਨੰਬਰ ਤੇ ਤੋਰੀ ਆ, ਇਹ ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਇਹ ਰਾਤ ਸੂਈ ਹੈ।
ਰਾਤ ਦੀ ਸੂਈ ਆ। ਬੱਚਾ ਇਹਨੇ ਕੀ ਦਿੱਤਾ ਜੀ?
ਇਹਨੇ ਕੱਟੀ ਦਿੱਤੀ।
ਕੱਟੀ ਦਿੱਤੀ ਆ। ਠੀਕ ਆ। ਇਹ ਕਿੰਨਾ ਦੁੱਧ ਪਾਉਣ ਦੀ ਉਮੀਦ ਆ?
ਇਹ 15 ਲੀਟਰ ਤਿਆਰ ਕਰ।
15 ਲੀਟਰ ਦੇ ਦੇਗੀ?
ਹਾਂਜੀ।
ਠੀਕ ਆ। ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਜੀ 1.25 ਲੱਖ।
1.25 ਲੱਖ। ਛੱਡਾਂਗੇ ਕਿੱਥੋਂ ਤੱਕ?
ਇਹ 10 ਤੱਕ ਛੱਡ।
1.10 ਤੱਕ। ਬਾਕੀ ਹੋਰ ਕਰੋਗੇ ਮਾਣ ਤਾਣ? ਅੱਛਾ, ਠੀਕ ਆ। ਨੰਬਰ ਬੋਲ ਦੇ ਆਪਣਾ।
9991704765।
ਠੀਕ ਆ। ਦੋਸਤੋ, ਵੀਰ ਨੇ ਆਪਾਂ ਨੂੰ ਆਪਣੇ ਤਿੰਨ ਮੱਝਾਂ ਬਾਰੇ ਜਾਣਕਾਰੀ ਦੇ ਦਿੱਤੀ ਆ ਤੇ ਜਿਹੜੇ ਵੀਰ ਨੂੰ ਇਹ ਮੱਝਾਂ ਪਸੰਦ ਆਉਣ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ। ਹਾਂਜੀ ਦੋਸਤੋ, ਤੁਹਾਨੂੰ ਅੱਗੇ ਬਹੁਤ ਚੰਗੀ ਝੋਟੀ ਦਿਖਾਉਣੇ ਆ। ਕੱਦ ਕਾਠ ਵੀ ਬਹੁਤ ਵਧੀਆ ਦੋਸਤੋ, ਸਿੰਗ ਵੀ ਪੂਰਾ ਗੋਲ ਰਿੰਗ ਸਿੰਗ ਆ ਜੀ। ਪਿੱਠ ਪੁੜੇ ਦੀ ਕਰ ਲਓ ਕੁਆਲਿਟੀ ਚੈੱਕ ਤੇ ਅੱਡਰ ਤੇ ਮਾਰ ਲਓ ਨਿਗਾਹ ਦੋਸਤੋ।
ਇਹ ਪਰਚੀ ਵਾਪਸ ਲਿਆਉਣੀ ਹੈ, ਉਹਨੂੰ ਕਹਿੰਦੇ ਦੋ ਹੈ, ਇੱਕ ਕੱਟ ਲਿਓ।
ਮੋੜ ਲਾ ਵੀਰ।
ਵਿਆਹੀ ਹੋਈ ਭੈਂਸ, ਠੀਕ ਹੈ, ਇੱਕ ਹੀ ਬਾਕੀ ਕਰ ਲਿਓ।
ਥਣਾਂ ਥੁਣਾਂ ਦਾ ਵੀ ਗੈਪ ਦੋਸਤੋ ਬਹੁਤ ਵਧੀਆ ਲੱਗਾ ਹੋਇਆ। ਬਾਕੀ ਤੁਹਾਨੂੰ ਸਾਰਾ ਕਰਾਉਣੇ ਆ ਆਪਾਂ ਚੈੱਕ। ਜੈਡ ਬਲੈਕ ਆ ਦੋਸਤੋ। ਬਾਕੀ ਸਾਰੀ ਆਪਾਂ ਜਾਣਕਾਰੀ ਲਵਾਂਗੇ ਬਾਈ ਤੋਂ। ਸਿੰਗਾਂ ਦੀ ਕੁਆਲਿਟੀ ਕਰ ਲਓ ਚੈੱਕ ਦੋਸਤੋ, ਬਹੁਤ ਵਧੀਆ ਸਿੰਗ, ਗੋਲ ਰਿੰਗ ਸਿੰਗ ਆ ਦੋਸਤੋ।
ਥਣਾਂ ਥੁਣਾਂ ਦਾ ਗੈਪ ਵੀ ਬਹੁਤ ਵਧੀਆ। ਬਾਕੀ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਬਨਵਾਰੀ ਲਾਲ।
ਪਿੰਡ ਕਿਹੜਾ ਜੀ?
ਭਾਗਸਰ, ਮੁਕਤਸਰ ਕੋਲੇ।
ਠੀਕ ਹੈ ਜੀ। ਅੱਜ ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਜੀ?
ਪਸ਼ੂ ਲੈਂਦੇ ਦੋ ਤਿੰਨ।
ਦੋ ਤਿੰਨ। ਜਿਹੜੀ ਆਪਾਂ ਝੋਟੀ ਤੋਰੀ ਆ?
ਹਾਂਜੀ।
ਤੇ ਸੂਈ ਹੋਈ ਜਾਂ ਸੂਣ ਵਾਲੀ ਆ?
ਇਹ ਸੂਣ ਵਾਲੀ ਹੈ ਜੀ, ਲੈਂਦੀ ਆ 8-10 ਦਿਨ।
8-10 ਦਿਨ ਲੈਂਦੀ ਆ।
ਹਾਂ।
ਕਿਹੜਾ ਸੂਆ ਸੂਣਾ ਜੀ?
ਪਹਿਲਾ ਹੀ।
ਪਹਿਲਾ ਸੂਆ ਹੀ ਸੂਣਾ ਜੀ?
ਹਾਂਜੀ।
ਠੀਕ ਆ। ਤੇ ਕੀ ਮੁੱਲ ਕਰਦੇ ਇਹਦਾ ਜੀ ਆਪਾਂ?
1.40 ਕਰਦੇ ਆਂ ਜੀ ਇਹਦਾ।
ਮੁੱਲ ਜ਼ਿਆਦਾ ਨਹੀਂਗਾ?
ਨਹੀਂ, ਜ਼ਿਆਦਾ ਨਹੀਂ ਹੈ, ਝੋਟੀ ਚੰਗੀ ਹੈ।
ਅੱਛਾ।
ਹਾਂ।
ਕਿੰਨਾ ਦੁੱਧ ਪਾ ਦੇਗੀ ਪਹਿਲੇ ਸੂਏ?
ਦੁੱਧ ਝੋਟੀ ਪਾਊਗੀ 13-14 ਕਿਲੋ।
ਪਾ ਦੇਗੀ ਨਾ?
ਪਾ ਦੂਗੀ ਆਰਾਮ ਨਾਲ।
ਠੀਕ ਆ। ਤੇ ਛੱਡਾਂਗੇ ਕਿੰਨੇ ਦੀ ਆਪਾਂ ਇਹ?
ਛੱਡਾਂਗੇ 1.30 ਛੱਡ ਦਿਆਂਗੇ।
1.30 ਦੀ?
ਹਾਂ।
ਬਾਕੀ ਕਰ ਦੋਗੇ ਹੋਰ ਮੌਕੇ ਤੇ ਮਾਣ ਤਾਣ?
ਹਾਂ, ਕਰ ਦਿਆਂਗੇ।
ਠੀਕ ਆ। ਨੰਬਰ ਬੋਲ ਦਿਓ ਜੀ ਆਪਣਾ।
97804।
ਠੀਕ ਆ।
97010।
ਠੀਕ, ਇੱਕ ਵਾਰ ਹੋਰ ਬੋਲ ਦਿਓ ਜੀ।
97804।
ਠੀਕ ਆ ਜੀ।
ਤੇ 97010।
ਠੀਕ ਆ ਜੀ, ਧੰਨਵਾਦ। ਲਓ ਵੀ ਦੋਸਤੋ, ਅੱਗੇ ਤੁਹਾਨੂੰ ਇੱਕ ਹੋਰ ਚੰਗੀ ਝੋਟੀ ਦਿਖਾਉਣੇ ਆ। ਕਰੋ ਪਿੱਠ ਪੁੜੇ ਦੀ ਕੁਆਲਿਟੀ ਚੈੱਕ। ਥਣਾਂ ਥੁਣਾਂ ਦਾ ਗੈਪ ਵੀ ਬਹੁਤ ਵਧੀਆ ਦੋਸਤੋ, ਮੁੱਠੀ ਚ ਆਉਣ ਵਾਲੇ ਥਣ ਆ। ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਸਾਰੀ ਲੈਨੇ ਆ ਝੋਟੀ ਬਾਰੇ ਜਾਣਕਾਰੀ। ਐ ਲੰਮੀ ਤੋਰਦੇ ਆ ਇਹਨੂੰ। ਸਿੰਗਾਂ ਸੁੰਗਾਂ ਦੀ ਕੁਆਲਿਟੀ ਕਰ ਲਓ ਚੈੱਕ ਦੋਸਤੋ, ਬਹੁਤ ਵਧੀਆ। ਬਾ ਲੈ ਚੱਲ ਉੱਥੇ। ਬਾਕੀ ਆਪਾਂ ਪੁੱਛਦੇ ਆਂ ਬਾਈ ਤੋਂ, ਵਪਾਰ ਦਾ ਕੰਮ ਆ ਜਾਂ ਘਰੋਂ ਝੋਟੀ ਵੇਚਣ ਆਏ ਨੇ, ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਗੁਰਪਿਆਰ ਸਿੰਘ ਜੀ।
ਪਿੰਡ ਕਿਹੜਾ ਜੀ?
ਲੀਲਿਆਂ ਵਾਲੀ ਜੀ।
ਠੀਕ ਆ ਜੀ। ਆਪਣਾ ਵਪਾਰ ਦਾ ਜਾਂ ਘਰੋਂ ਵੇਚਣ ਆਏ ਝੋਟੀ?
ਘਰੂ ਆ ਜੀ।
ਘਰ ਦੀ ਝੋਟੀ ਆ?
ਹਾਂਜੀ, ਹਾਂਜੀ।
ਠੀਕ ਆ। ਇਹ ਸੂਈ ਹੋਈ ਜਾਂ ਸੂਣ ਵਾਲੀ ਆ?
ਦੂਜੇ ਸੂਈ ਹੈ ਜੀ।
ਦੂਜਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ? ਸੂਈ ਨੂੰ ਕਿੰਨੇ ਦਿਨ ਹੋ ਗਏ ਆ ਜੀ?
ਸੂਈ ਨੂੰ ਇਹਨੂੰ ਹੋ ਗਏ ਯਾਰ ਬਾਈ 12-13 ਦਿਨ।
12-13 ਦਿਨ। ਬੱਚਾ ਮਗਰ ਕੀ ਆ?
ਕੱਟਾ ਜੀ।
ਮਗਰ ਕੱਟਾ। ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਇਹਦੇ ਥੱਲੇ ਜੀ 15।
15 ਕਿਲੋ ਬਿਲਕੁਲ ਤਿਆਰ ਆ ਜੀ। ਤਿਆਰ। ਠੀਕ ਆ। ਮੁੱਲ ਕੀ ਕਰਦੇ ਆ ਇਹਦਾ ਆਪਾਂ?
ਮੁੱਲ ਹੈਗਾ 1.65 ਜੀ।
ਵੀਰ, ਆਪਾਂ ਇਹਦਾ ਮੁੱਲ ਕੀ ਕਰਦੇ ਆ ਜੀ?
1.65 ਜੀ।
1.65?
ਹਾਂਜੀ।
ਛੱਡਾਂਗੇ ਕਿੱਥੋਂ ਤੱਕ?
ਛੱਡ ਦਿਆਂਗੇ ਜੀ 1,55,000।
1.55 ਦੀ?
ਹਾਂਜੀ।
ਠੀਕ ਆ। ਨੰਬਰ ਬੋਲ ਦਿਓ ਆਪਣਾ।
9466615314।
ਠੀਕ ਆ। ਜੇ ਝੋਟੀ ਇੱਥੋਂ ਵਿਕ ਜੇ ਤਾਂ ਬਾਹਲੀ ਵਧੀਆ ਗੱਲ ਆ, ਤੇ ਘਰੋਂ ਦੁੱਧ ਚੋ ਕੇ ਠੀਕ ਆ।
ਹਾਂ, ਚੋ ਕੇ ਜੀ, ਚੋ ਕੇ। ਦੋ ਡੰਗ ਚੋ ਕੇ, ਚਾਰ ਡੰਗ ਚੋਣ, ਕਿੰਨੇ ਚੋਣ ਜੀ, ਚੋ ਕੇ ਲੈ ਜਾਣ।
ਠੀਕ ਆ। ਬਾਕੀ ਹੋਰ ਕਰੋਗੇ ਮੌਕੇ ਤੇ ਮਾਣ ਤਾਣ?
ਮਾੜਾ ਮੋਟਾ ਹੋਇਆ ਮਾਣ ਤਾਣ ਕਰ।
ਠੀਕ ਆ ਜੀ, ਧੰਨਵਾਦ ਜੀ। ਦੋਸਤੋ, ਝੋਟੀ ਦਾ ਜੀ ਫੇਸ ਕੁਆਲਿਟੀ, ਰਿੰਗਾਂ ਗੋਲ ਰਿੰਗ ਸਿੰਗ ਆ, ਬਹੁਤ ਵਧੀਆ। ਤੇ ਜਿਹੜੇ ਵੀਰ ਨੂੰ ਇਹ ਝੋਟੀ ਪਸੰਦ ਆਵੇ, ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਝੋਟੀ ਖਰੀਦ ਸਕਦੇ ਹੋ ਜੀ। ਹਾਂਜੀ ਦੋਸਤੋ, ਤੁਹਾਨੂੰ ਅੱਗੇ ਦਿਖਾਉਣੇ ਬਹੁਤ ਚੰਗੀ ਕੁਆਲਿਟੀ ਦੀ, ਕੱਦ ਕਾਠ ਤੇ ਪਿੱਠ ਪੁੜੇ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ।
ਜੈਡ ਬਲੈਕ ਝੋਟੀ ਤੇ ਅੱਡਰ ਤੇ ਵੀ ਮਾਰ ਲਓ ਨਿਗਾਹ ਦੋਸਤੋ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਸੂਈ ਹੋਈ ਮੱਝ ਆ। ਕਰਦੇ ਆ ਆਪਾਂ ਵੀਰ ਨਾਲ ਗੱਲਬਾਤ, ਸਾਰੀ ਲੈਨੇ ਮੱਝ ਬਾਰੇ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਂ ਜੀ?
ਗੁਰਮਨ ਬਾਈ।
ਪਿੰਡ ਕਿਹੜਾ?
ਕਾਲਾਂ ਵਾਲੀ ਬਾਈ ਜੀ।
ਠੀਕ ਆ, ਆਪਣਾ ਵਪਾਰ ਦਾ ਕੰਮ ਆ?
ਹਾਂਜੀ।
ਠੀਕ ਆ, ਜਿਹੜੀ ਮੱਝ ਤੋਰੀ ਆ, ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
3 ਮਹੀਨੇ ਜੀ।
3 ਮਹੀਨੇ। ਕੋਈ ਗੱਭਣ ਵੀ ਹੋਈ ਹੈਗਾ ਕਿ ਨਹੀਂ ਅਜੇ?
ਨਾ, ਹੋਈ ਨਹੀਂ।
ਅੱਛਾ, ਬੱਚਾ ਮਗਰ ਕੀ ਆ?
ਕੱਟਾ ਹਨਾ, ਕੱਟਾ ਜੀ।
ਮਗਰ ਕੱਟਾ, ਠੀਕ ਆ। ਦੁੱਧ ਕਿੰਨਾ ਜੀ?
ਦੁੱਧ 13 ਕਿਲੋ ਜੀ।
13 ਕਿਲੋ?
ਹਾਂਜੀ।
ਠੀਕ ਆ, ਮੁੱਲ ਕੀ ਕਰਦੇ ਆ ਇਹਦਾ?
ਮੁੱਲ 1.5 ਜੀ।
1.5, ਠੀਕ ਆ। ਛੱਡਣੀ ਕਿੱਥੋਂ ਤੱਕ ਆ?
ਲੱਖ ਦੀ ਦੇ ਦਾਂਗੇ।
ਲੱਖ, ਠੀਕ ਆ। ਨੰਬਰ ਬੋਲ ਦਿਓ ਜੀ ਆਪਣਾ।
9468092709।
ਠੀਕ ਆ ਜੀ। ਦੋਸਤੋ, ਬਾਈਆਂ ਨੇ ਆਪਣਾ ਨੰਬਰ ਵੀ ਬੋਲਤਾ। ਜੇ ਕਿਸੇ ਵੀਰ ਨੂੰ 3 ਮਹੀਨਿਆਂ ਦੀ ਸੂਈ ਹੋਈ ਆ, ਮਗਰ ਕੱਟਾ, 13 ਲੀਟਰ ਦੁੱਧ ਤਿਆਰ ਆ, ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਅੱਗੇ ਇੱਕ ਹੋਰ ਚੰਗੀ ਕੁਆਲਿਟੀ ਦੀ ਝੋਟੀ ਦਿਖਾਉਣੇ ਆ। ਝੋਟੀ ਦੇ ਕੱਦ ਕਾਠ ਤੇ ਦੋਸਤੋ ਮਾਰ ਲਓ ਨਿਗਾਹ, ਬਹੁਤ ਵਧੀਆ ਸਾਫ ਸੁਥਰੀ ਝੋਟੀ ਆ। ਸਿੰਗਾਂ ਦੀ ਕੁਆਲਿਟੀ ਵੀ ਕਰ ਲਓ ਚੈੱਕ, ਬਹੁਤ ਵਧੀਆ। ਫੇਸ ਕੁਆਲਿਟੀ ਬਹੁਤ ਵਧੀਆ ਦੋਸਤੋ। ਤੇ ਪਿੱਠ ਪੁੜੇ ਦੀ ਕੁਆਲਿਟੀ ਤੁਹਾਨੂੰ ਕਰਾਉਣੇ ਚੈੱਕ ਦੋਸਤੋ। ਥੋੜੀ ਜੀ ਪੂਛ ਮਾਰ ਚਿੱਟੀ ਆ ਦੋਸਤੋ, ਬਾਕੀ ਜੈਡ ਬਲੈਕ ਆ। ਪਿੱਠ ਪੁੜੇ ਦੀ ਕੁਆਲਿਟੀ ਵੀ ਬਹੁਤ ਵਧੀਆ। ਬਾਕੀ ਸਾਰੀ ਪ੍ਰੋਪਰ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਜੀ?
ਗੁਰਤੇਜ ਸਿੰਘ ਜੀ।
ਪਿੰਡ ਕਿਹੜਾ ਜੀ?
ਸੰਗੂ ਧੁੰਨ ਮੁਕਤਸਰ ਜੀ।
ਠੀਕ ਆ, ਨੰਬਰ ਬੋਲ ਦਿਓ ਆਪਣਾ।
88472 76325 ਜੀ।
ਠੀਕ ਆ, ਜਿਹੜੀ ਝੋਟੀ ਆਪਾਂ ਚਲਾ ਕੇ ਵਿਖਾਈਏ, ਸੂਈ ਹੋਈ ਜਾਂ ਸੂਣ ਵਾਲੀ ਆ?
ਗੱਭਣ ਹੈ ਜੀ ਅਭੀ।
ਗੱਭਣ ਆ?
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਹਜੇ 15 ਦਿਨਾਂ ਦੀ ਕੱਚੀ ਹੈ ਜੀ।
15। ਸੂਆ ਕਿਹੜਾ ਸੂਣਾ ਜੀ ਨੇ?
ਪਹਿਲੇ ਸੂਆ, ਦੋ ਦੰਦ ਆ ਜੀ।
ਦੋ ਦੰਦ ਆ ਤੇ ਪਹਿਲਾ ਸੂਆ ਸੂਣ ਵਾਲੀ ਆ। ਠੀਕ ਆ, ਤੇ ਮੁੱਲ ਕੀ ਕਰਦੇ ਆ ਆਪਾਂ ਇਹਦਾ?
1.40 ਕਰਦੇ ਜੀ।
1.40?
ਹਾਂਜੀ।
ਠੀਕ ਆ, ਦੁੱਧ ਦਾ ਕੀ ਰਿਕਾਰਡ ਦਾ ਕੋਈ ਪਤਾ, ਕਿੰਨਾ ਕੱਢ ਦੂਗੀ?
15 ਕਿਲੋ ਕਰੂਗੀ, ਆਪਣੀ ਝੋਟੀਆਂ ਘਰ ਦੀਆਂ ਝੋਟੀਆਂ ਜੀ।
ਘਰ ਦੀ ਝੋਟੀ?
ਹਾਂਜੀ, ਬਹੁਤ ਥੰਦਾ ਥੁੰਦਾ ਦਿੱਤਾ, ਤੇਲ ਤੁਲ ਦਿੱਤਾ ਜੀ।
ਠੀਕ ਆ।
ਹਾਂਜੀ, ਪੂਰੀ ਸਾਂਭੀ ਹੋਈ ਝੋਟੀ ਹੈ ਜੀ।
ਠੀਕ ਆ, ਤੇ ਛੱਡਾਂਗੇ ਕਿੱਥੋਂ ਤੱਕ ਜੀ?
25 ਦੇ ਦਾਂਗੇ।
1.25 ਦੀ?
ਹਾਂਜੀ।
ਠੀਕ ਆ, ਨੰਬਰ ਬੋਲ ਦੇ ਆਪਣਾ ਇੱਕ ਵਾਰ।
88472 ਜੀ, 76325 ਜੀ।
ਠੀਕ ਆ ਜੀ, ਧੰਨਵਾਦ। ਦੋਸਤੋ, ਕੁਆਲਿਟੀ ਤੁਸੀਂ ਆਪ ਇੱਕ ਵਾਰ ਹੋਰ ਕਰ ਲਓ ਚੈੱਕ, ਬਹੁਤ ਵਧੀਆ।
ਕਿਵੇਂ ਆ?
ਪਹਿਲਾ ਸੂਆ, ਦੋ ਦੰਦ ਝੋਟੀ ਆ ਦੋਸਤੋ, ਬਹੁਤ ਵਧੀਆ। ਪਿੱਠ ਪੁੜੇ ਦੀ ਕੁਆਲਿਟੀ ਕਰ ਲਓ ਚੈੱਕ। ਥੋੜਾ ਜਿਹੇ ਪੂਛ ਚ ਵਾਲ ਚਿੱਟੇ ਆ ਦੋਸਤੋ, ਬਾਕੀ ਜੈਡ ਬਲੈਕ ਆ।
ਹਾਂਜੀ ਦੋਸਤੋ, ਅੱਗੇ ਤੁਹਾਨੂੰ ਇੱਕ ਹੋਰ ਚੰਗੀ ਕੁਆਲਿਟੀ ਦੀ ਝੋਟੀ ਦਿਖਾਉਣੇ ਆ, ਬਾਕੀ ਸਾਰੀ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ, ਸਾਫ ਸੁਥਰੇ, ਕੁਆਲਿਟੀ ਬਹੁਤ ਵਧੀਆ ਦੋਸਤੋ। ਬਾਕੀ ਸਾਰੀ ਆਪਾਂ ਜਾਣਕਾਰੀ ਲਵਾਂਗੇ ਬਾਈ ਤੋਂ। ਸਿੰਗਾਂ ਸੁੰਗਾਂ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਥਣਾ ਥੁਣਾ ਦਾ ਗੈ ਵੀ ਬਹੁਤ ਵਧੀਆ ਦੋਸਤੋ। ਅਡਰ ਦੀ ਸਾਫ ਸੁਥਰੀ ਆ ਦੋਸਤੋ, ਬਹੁਤ ਵਧੀਆ ਝੋਟੀ। ਬਾਕੀ ਬਾਈ ਤੋਂ ਲੈਨੇ ਆਪਾਂ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਂ ਜੀ?
ਜਗਤਾਰ ਸਿੰਘ ਜੀ।
ਪਿੰਡ ਕਿਹੜਾ ਜੀ?
ਖੋਬਣ ਜੀ।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਆ ਜੀ?
ਬਿਲਕੁਲ ਜੀ।
ਨੰਬਰ ਬੋਲ ਦੇ ਆਪਣਾ।
9996485213 ਜੀ।
ਠੀਕ ਆ, ਜਿਹੜੀ ਆਪਾਂ ਝੋਟੀ ਤੋਰ ਕੇ ਵਿਖਾਈ, ਕਿਹੜੇ ਸੂਏ ਸੂਣ ਵਾਲੀ ਆ?
ਦੂਸਰਾ ਬਿਆਨ, ਦੂਸਰਾ ਸੂਆ ਜੀ।
ਠੀਕ ਆ, ਕਿੰਨੇ ਦਿਨਾਂ ਦੀ ਕੱਚੀ ਆ ਜੀ ਅਜੇ?
10 ਦਿਨ ਬਾਕੀ ਹੈ ਜੀ।
10 ਦਿਨ?
ਹਾਂਜੀ।
ਤੇ ਪਹਿਲੇ ਸੂਏ ਦਾ ਦੁੱਧ ਆ ਉਹ ਪਤਾ ਹੈ ਕੋਈ ਜੀ?
14 ਲੀਟਰ ਦਿੱਤਾ ਜੀ ਦੁੱਧ ਜੀ ਪਹਿਲੇ ਸੂਏ, 18 ਪਲੱਸ ਦੇਊਗੀ ਹੁਣ ਜੀ।
ਠੀਕ ਆ, ਤੇ ਮੁੱਲ ਕੀ ਕਰਦੇ ਜੀ ਇਹਦਾ ਆਪਾਂ?
ਮੁੱਲ 1,40,000 ਰੁਪਏ ਜੀ।
ਠੀਕ, ਛੱਡਾਂਗੇ ਕਿੱਥੋਂ ਤੱਕ ਆ?
1,35,000 ਰੁਪਏ ਦੇ ਦਾਂਗੇ।
ਠੀਕ ਆ, ਨੰਬਰ ਬੋਲ ਦਿਓ ਆਪਣਾ ਇੱਕ ਵਾਰ।
99964 ਜੀ, 85213 ਜੀ।
ਠੀਕ ਆ ਜੀ, ਧੰਨਵਾਦ।